ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। UK Punjab News Bulletin ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਖਬਰਾਂ ਤੋਂ ਪਹਿਲਾਂ ਮੁੱਖ ਸੁਰਖੀਆਂ ਤੇ ਮਾਰਦੇ ਹਾਂ ਝਾਤ।
ਯੂਕੇ ਵੀਜ਼ਾ ਨੀਤੀਆਂ ਵਿੱਚ ਵੱਡਾ ਬਦਲਾਵ, ਅੰਗਰੇਜ਼ੀ ਭਾਸ਼ਾ ਦੀਆਂ ਸ਼ਰਤਾਂ ਹੋਈਆਂ ਸਖਤ, ਹੁਨਰਮੰਦ ਵਰਕਰ ਵੀਜ਼ਾ ਦੇ ਲਈ B2 ਹੋਇਆ ਲਾਜ਼ਮੀ। ਕਈ ਰੇਲ ਰੂਟ ਪੂਰੀ ਤਰ੍ਹਾਂ ਹੋਏ ਬੰਦ, ਹੀਥਰੋ ਤੋਂ 50 ਉਡਾਨਾਂ ਹੋਈਆਂ ਰੱਦ। ਲੰਡਨ ਪੈਨਸ਼ਨਰਾਂ ਦੇ ਲਈ ਵੱਡੀ ਖਬਰ, 22 ਲੱਖ ਪੈਨਸ਼ਨਰ ਹੋ ਸਕਦੇ ਨੇ ਪ੍ਰਭਾਵਿਤ, ਮੁਫਤ ਯਾਤਰਾ ਲਾਭਾਂ ਦੇ ਵਿੱਚ ਕਟੌਤੀ ਦੀ ਹੈ ਸੰਭਾਵਨਾ। ਯੂਕੇ ਸਰਕਾਰ ਨੇ ਵੀਜ਼ਾ ਨੀਤੀਆਂ ਦੇ ਵਿੱਚ ਵੱਡਾ ਬਦਲਾਅ ਕਰਦਿਆਂ ਕਈ ਪ੍ਰਮੁੱਖ ਕੰਮਕਾਜੀ ਰੂਟਾਂ ਦੇ ਲਈ ਅੰਗਰੇਜ਼ੀ ਭਾਸ਼ਾ ਦੀਆਂ ਸ਼ਰਤਾਂ ਹੋਰ ਸਖਤ ਕਰ ਦਿੱਤੀਆਂ ਨੇ। ਇਹ ਨਵੇਂ ਨਿਯਮ 8 ਜਨਵਰੀ 2026 ਤੋਂ ਲਾਗੂ ਹੋ ਚੁੱਕੇ ਨੇ। ਨਵੇਂ ਨਿਯਮਾਂ ਦੇ ਅਨੁਸਾਰ ਹੁਨਰਮੰਦ ਵਰਕਰ, ਸਕੇਲ ਅਪ ਵਰਕਰ ਅਤੇ ਹਾਈ ਪੋਟੈਂਸ਼ੀਅਲ ਇੰਡੀਵਿਜੂਅਲ ਵੀਜ਼ਾ ਦੇ ਲਈ ਅਰਜ਼ੀ ਦੇਣ ਵਾਲੇ ਬਿਨੈਕਾਰਾਂ ਨੂੰ ਹੁਣ ਅੰਗਰੇਜ਼ੀ ਭਾਸ਼ਾ ਦੇ ਉੱਚ ਮਿਆਰ ਉੱਤੇ ਖਰਾ ਉਤਰਨਾ ਹੋਵੇਗਾ। ਬੋਲਣ, ਸੁਣਨ, ਪੜ੍ਹਨ ਅਤੇ ਲਿਖਣ ਦੇ ਲਈ ਲੋੜੀਂਦਾ ਪੱਧਰ ਹੁਣ B1 ਤੋਂ ਵਧਾ ਕੇ B2 ਕਰ ਦਿੱਤਾ ਗਿਆ ਹੈ। ਆਮ ਯੂਰੋਪੀਅਨ ਫਰੇਮਵਰਕ ਆਫ ਰੈਫਰੈਂਸ ਮੁਤਾਬਕ B2 ਪੱਧਰ ਨੂੰ ਉੱਚ ਵਿਚਾਰ ਕਲਾ ਮਿਆਰ ਮੰਨਿਆ ਜਾਂਦਾ ਹੈ, ਜੋ ਲਗਭਗ ਵਿਦੇਸ਼ੀ ਭਾਸ਼ਾ A level ਦੇ ਬਰਾਬਰ ਹੈ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਇਹ ਤਬਦੀਲੀ ਉਹਨਾਂ ਲੋਕਾਂ ਉੱਤੇ ਲਾਗੂ ਨਹੀਂ ਹੋਵੇਗੀ ਜੋ ਪਹਿਲਾਂ ਹੀ ਮੌਜੂਦ ਵੀਜ਼ਾ ਸ਼੍ਰੇਣੀ ਹੇਠ ਯੂਕੇ ਵਿੱਚ ਨੇ, ਜਦੋਂ ਤੱਕ ਉਹਨਾਂ ਨੂੰ ਆਪਣਾ ਵੀਜ਼ਾ ਬਦਲਣ ਦੀ ਲੋੜ ਨਾ ਪਵੇ। DMH ਸਟਾਲਾਰਡ ਲਾਅ ਫਰਮ ਦੀ ਭਾਈਵਾਲ ਅਤੇ ਇਮੀਗ੍ਰੇਸ਼ਨ ਵਿਸ਼ੇਸ਼ੱਗ ਕੈਮਿਲਾ ਕਲੇਮਨ ਕਹਿੰਦੀ ਹੈ ਕਿ ਨਵੇਂ ਨਿਯਮਾਂ ਦੇ ਕਾਰਨ ਵਿਦੇਸ਼ਾਂ ਤੋਂ ਭਰਤੀਆਂ ਦੇ ਵਿੱਚ ਦੇਰੀ ਹੋ ਸਕਦੀ ਹੈ, ਖਾਸ ਕਰਕੇ ਉਹਨਾਂ ਖੇਤਰਾਂ ਦੇ ਵਿੱਚ ਜਿੱਥੇ ਅੰਗਰੇਜ਼ੀ ਟੈਸਟਾਂ ਦੀ ਉਪਲਬਧਤਾ ਸੀਮਤ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਵਾਧੂ ਸਮਾਂ ਸਿਹਤ ਸੰਭਾਲ, ਇੰਜੀਨੀਅਰਿੰਗ ਅਤੇ ਟੈਕਨੋਲੋਜੀ ਵਰਗੇ ਖੇਤਰਾਂ ਦੇ ਵਿੱਚ ਜੋ ਅੰਤਰਰਾਸ਼ਟਰੀ ਸਟਾਫ ਉੱਤੇ ਨਿਰਭਰ ਨੇ, ਉਹ ਮਜ਼ਦੂਰ ਘਾਟ ਨੂੰ ਹੋਰ ਵਧਾ ਸਕਦੇ ਨੇ। ਇਸ ਦੌਰਾਨ ਵੈਨੇਸਾ ਗੈਂਗਵੇਨ ਇਮੀਗ੍ਰੇਸ਼ਨ ਲਾਅ ਦੇ ਸੀਨੀਅਰ ਕਲਾਇੰਟ ਮੈਨੇਜਰ ਰੌਸ ਕੈਨੇਡੀ ਕਹਿੰਦੇ ਨੇ ਕਿ ਨਵੇਂ ਨਿਯਮ ਮਾਲਕਾਂ ਦੇ ਲਈ ਸਮੇਂ ਅਤੇ ਖਰਚਿਆਂ ਦੇ ਜੋਖਮ ਨੂੰ ਵਧਾ ਸਕਦੇ ਨੇ। ਹਾਲਾਂਕਿ ਅੰਗਰੇਜ਼ੀ ਭਾਸ਼ਾ ਦੀ ਸ਼ਰਤ ਬਿਨੈਕਾਰ ਦੇ ਵੱਲੋਂ ਪੂਰੀ ਕੀਤੀ ਜਾਂਦੀ ਹੈ, ਨਾ ਕਿ ਸਪਾਂਸਰਸ਼ਿਪ ਦੀ ਸਿੱਧੀ ਲੋੜ ਦੇ ਵਜੋਂ। ਯੂਕੇ ਸਰਕਾਰ ਦਾ ਕਹਿਣਾ ਹੈ ਕਿ ਇਸ ਕਦਮ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਹੁਨਰਮੰਦ ਪ੍ਰਵਾਸੀ ਦੇਸ਼ ਦੇ ਵਿੱਚ ਚੰਗੀ ਤਰ੍ਹਾਂ ਏਕੀਕ੍ਰਿਤ ਹੋ ਸਕਣ ਅਤੇ ਉਹਨਾਂ ਦੇ ਕੋਲ ਮਜ਼ਬੂਤ ਤਾਨਾਸ਼ਾਹੀ ਹੁਨਰ ਹੋਣ। ਸਰਕਾਰ ਨੇ ਇਹ ਵੀ ਸਪਸ਼ਟ ਕਰ ਦਿੱਤਾ ਹੈ ਕਿ ਜਿਨ੍ਹਾਂ ਮੌਜੂਦਾ ਵੀਜ਼ਾ ਧਾਰਕਾਂ ਨੇ ਪਹਿਲਾਂ ਹੀ B1 ਪੱਧਰ ਪੂਰਾ ਕਰ ਲਿਆ, ਉਹ ਫਿਲਹਾਲ ਆਪਣੇ ਵੀਜ਼ਾ ਐਕਸਟੈਂਸ਼ਨ ਅਤੇ ਸੈਟਲਮੈਂਟ ਦੇ ਲਈ ਉਸੇ ਪੱਧਰ ਉੱਤੇ ਭਰੋਸਾ ਕਰ ਸਕਣਗੇ। ਜੇਕਰ ਉਹ ਉਸੇ ਵੀਜ਼ਾ ਰੂਟਾਂ ਉੱਤੇ ਰਹਿੰਦੇ ਨੇ ਤਾਂ ਇਮੀਗ੍ਰੇਸ਼ਨ ਮਾਹਰਾਂ ਦੀ ਸਲਾਹ ਹੈ ਕਿ ਮਾਲਕ ਅਤੇ ਉਮੀਦਵਾਰ ਦੋਵੇਂ ਨਵੀਆਂ ਭਾਸ਼ਾ ਸ਼ਰਤਾਂ ਬਾਰੇ ਪਹਿਲਾਂ ਤੋਂ ਜਾਣੂ ਹੋਣ, ਤਾਂ ਜੋ ਅਰਜ਼ੀ ਦੌਰਾਨ ਕਿਸੇ ਵੀ ਤਰ੍ਹਾਂ ਦੀ ਦੇਰੀ ਜਾਂ ਅਸਫਲਤਾ ਤੋਂ ਬਚਿਆ ਜਾ ਸਕੇ।
ਵੈਸਟ ਮਿਡਲੈਂਡਸ ਅਤੇ ਯੂਕੇ ਦੇ ਕਈ ਹਿੱਸਿਆਂ ਦੇ ਵਿੱਚ ਤੂਫਾਨ ਗੋਰੇਟੀ ਨੇ ਆਵਾਜਾਈ ਪ੍ਰਣਾਲੀ ਨੂੰ ਗੰਭੀਰ ਤੌਰ ਤੇ ਪ੍ਰਭਾਵਿਤ ਕੀਤਾ ਹੈ। ਨੈਟਵਰਕ ਰੇਲ ਨੇ ਅੱਜ ਸਵੇਰੇ ਯਾਤਰੀਆਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਬਿਲਕੁਲ ਜ਼ਰੂਰੀ ਨਾ ਹੋਵੇ ਤਾਂ ਰੇਲ ਯਾਤਰਾ ਤੋਂ ਬਚਿਆ ਜਾਵੇ। ਨੈਟਵਰਕ ਰੇਲ ਦਾ ਕਹਿਣਾ ਹੈ ਕਿ ਸ਼ੁੱਕਰਵਾਰ 9 ਜਨਵਰੀ ਨੂੰ ਮੌਸਮ ਦੀ ਮਾਰ ਕਾਰਨ ਰੇਲ ਸੇਵਾਵਾਂ ਬਹੁਤ ਸੀਮਤ ਨੇ ਅਤੇ ਕਈ ਰੂਟ ਪੂਰੀ ਤਰ੍ਹਾਂ ਬੰਦ ਨੇ। ਈਸਟ ਮਿਡਲੈਂਡਸ ਰੇਲਵੇ ਨੇ ਵੀ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਰੂਟ ਦੁਬਾਰਾ ਖੁੱਲ੍ਹਣ ਤੱਕ ਯਾਤਰਾ ਨਾ ਕੀਤੀ ਜਾਵੇ। ਨੋਟਿੰਘਮ ਸਭ ਤੋਂ ਵੱਧ ਪ੍ਰਭਾਵਿਤ ਸ਼ਹਿਰਾਂ ਦੇ ਵਿੱਚੋਂ ਇੱਕ ਹੈ। ਸ਼ੈਫੀਲਡ, ਨੌਰਵਿਚ ਅਤੇ ਲਿੰਕਨ ਦੇ ਵੱਲ ਜਾਣ ਵਾਲੀਆਂ ਕਈ ਟ੍ਰੇਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ। ਅਵੰਤੀ ਵੈਸਟ ਕੋਸਟ ਨੇ ਬਰਮਿੰਘਮ ਅਤੇ ਕੋਵੈਂਟਰੀ ਤੋਂ ਲੰਡਨ ਯੂਸਟਨ ਤੱਕ ਦੇ ਰੂਟ ਦੇ ਲਈ ਯਾਤਰਾ ਨਾ ਕਰੋ ਦੀ ਸਲਾਹ ਵੀ ਜਾਰੀ ਕਰ ਦਿੱਤੀ ਗਈ ਹੈ ਤੇ ਕੋਵੈਂਟਰੀ ਤੋਂ ਲੈਮਿੰਗਟਨ ਦਰਮਿਆਨ ਰੇਲ ਲਿੰਕ ਬੰਦ ਹੈ। ਪੀਕ ਡਿਸਟ੍ਰਿਕਟ ਦੇ ਵਿੱਚ ਨੋਰਦਰਨ ਰੇਲ ਨੇ ਕੁਝ ਲਾਈਨਾਂ ਸ਼ਨੀਵਾਰ ਤੱਕ ਬੰਦ ਕਰ ਦਿੱਤੀਆਂ ਨੇ। ਮੈਟਲਕ ਤੋਂ ਡਰਬੀ ਵੱਲ ਜਾਣ ਵਾਲੀਆਂ ਟ੍ਰੇਨਾਂ ਅੱਧੀ ਸਵੇਰ ਤੱਕ ਨਹੀਂ ਚੱਲਣਗੀਆਂ, ਜਦਕਿ ਹਡਰਸਫੀਲਡ ਅਤੇ ਬਾਰਨਸਲੇ ਵਿਚਕਾਰ ਸੇਵਾਵਾਂ ਪੂਰੀ ਤਰ੍ਹਾਂ ਰੱਦ ਨੇ। ਦੱਖਣ ਪੱਛਮ ਅਤੇ ਮਿਡਲੈਂਡਸ ਦੇ ਵਿੱਚ ਮੌਸਮੀ ਸਮੱਸਿਆਵਾਂ ਕਾਰਨ ਕ੍ਰਾਸ ਕੰਟਰੀ ਨੇ ਦਰਜਨਾਂ ਟ੍ਰੇਨਾਂ ਰੱਦ ਜਾਂ ਘਟਾ ਦਿੱਤੀਆਂ ਨੇ ਤੇ ਕੌਰਨਵਾਲ ਦੇ ਵਿੱਚ ਪਲਾਈਮਾਊਥ ਤੋਂ ਪੱਛਮ ਦੇ ਵੱਲ ਟ੍ਰੇਨ ਸੇਵਾਵਾਂ ਰੁਕੀ ਹੋਈਆਂ ਨੇ ਅਤੇ ਦੇਰ ਸ਼ਾਮ ਤੱਕ ਹੀ ਮੁੜ ਸ਼ੁਰੂ ਹੋਣ ਦੀ ਸੰਭਾਵਨਾ ਹੈ ਤੇ ਸੜਕਾਂ ਉੱਤੇ ਵੀ ਹਾਲਾਤ ਖਤਰਨਾਕ ਨੇ। ਏਏ ਦੇ ਪ੍ਰਧਾਨ ਐਡਮੰਡ ਕਿੰਗ ਨੇ ਵਾਹਨ ਚਾਲਕਾਂ ਨੂੰ ਚੇਤਾਵਨੀ ਦਿੱਤੀ ਕਿ ਵੇਲਸ, ਮਿਡਲੈਂਡਸ ਅਤੇ ਯਾਰਕਸ਼ਾਇਰ ਦੇ ਵਿੱਚ ਡਰਾਈਵਿੰਗ ਹਾਲਾਤ ਬਹੁਤ ਖਰਾਬ ਨੇ। ਉਹਨਾਂ ਕਿਹਾ ਕਿ ਜੇ ਯਾਤਰਾ ਟਾਲੀ ਜਾ ਸਕਦੀ ਹੈ ਤਾਂ ਅਜਿਹਾ ਕਰਨਾ ਸਭ ਤੋਂ ਸੁਰੱਖਿਅਤ ਰਹੇਗਾ। ਡਰਬੀ ਸ਼ਹਿਰ ਦੇ ਵਿੱਚ M1 motorway ਉੱਤੇ ਇੱਕ ਹਾਦਸੇ ਕਾਰਨ ਤਿੰਨ ਲੇਨ ਬੰਦ ਹੋ ਗਈਆਂ ਨੇ, ਜਿਸ ਦੇ ਨਾਲ ਲੰਬੀਆਂ ਟ੍ਰੈਫਿਕ ਕਤਾਰਾਂ ਵੀ ਬਣ ਗਈਆਂ ਨੇ। ਮੱਧ ਵੇਲਸ ਦੇ ਵਿੱਚ A483 ਸੜਕ ਡਿੱਗੇ ਹੋਏ ਦਰਖਤਾਂ ਦੇ ਕਾਰਨ ਬੰਦ ਹੈ, ਜਦਕਿ ਕੌਰਨਵਾਲ ਦੇ ਵਿੱਚ A30 ਨੂੰ ਵੀ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਵਾਈ ਯਾਤਰਾ ਵੀ ਪੂਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਲੰਡਨ ਦੇ ਹੀਥਰੋ ਹਵਾਈ ਅੱਡੇ ਤੋਂ ਆਉਣ ਜਾਣ ਵਾਲੀਆਂ ਕਰੀਬ 50 ਉਡਾਨਾਂ ਰੱਦ ਕੀਤੀਆਂ ਗਈਆਂ ਨੇ। ਬ੍ਰਿਟਿਸ਼ ਏਅਰਵੇਜ਼ ਦੀਆਂ ਕਈ ਘਰੇਲੂ ਅਤੇ ਯੂਰਪੀ ਉਡਾਨਾਂ ਪ੍ਰਭਾਵਿਤ ਹੋਈਆਂ ਨੇ, ਜਦਕਿ ਹੋਰ ਏਅਰਲਾਈਨਾਂ ਨੇ ਵੀ ਆਪਣੀਆਂ ਸੇਵਾਵਾਂ ਰੋਕ ਦਿੱਤੀਆਂ ਨੇ। ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਸ ਦੇ ਨਾਲ ਲਗਭਗ 7000 ਯਾਤਰੀਆਂ ਦੀਆਂ ਯੋਜਨਾਵਾਂ ਬਦਲ ਗਈਆਂ ਨੇ। ਬਰਮਿੰਘਮ ਹਵਾਈ ਅੱਡੇ ਉੱਤੇ ਵੀ ਭਾਰੀ ਬਰਫ਼ਬਾਰੀ ਕਾਰਨ ਰਨਵੇ ਕਈ ਘੰਟਿਆਂ ਦੇ ਲਈ ਬੰਦ ਰਿਹਾ, ਜਿਸ ਦੇ ਨਾਲ ਸੈਂਕੜੇ ਯਾਤਰੀ ਹਵਾਈ ਅੱਡੇ ਉੱਤੇ ਫਸੇ ਰਹੇ। ਅਧਿਕਾਰੀਆਂ ਦੇ ਵੱਲੋਂ ਯਾਤਰੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਘਰੋਂ ਨਿਕਲਣ ਤੋਂ ਪਹਿਲਾਂ ਆਪਣੀ ਯਾਤਰਾ ਸੇਵਾ ਦੀ ਜਾਂਚ ਕਰਨ ਅਤੇ ਸੰਭਵ ਹੋਵੇ ਤਾਂ ਯਾਤਰਾ ਨੂੰ ਟਾਲ ਦੇਣ। ਲੰਡਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਰਾਜ ਪੈਨਸ਼ਨਰਾਂ ਦੇ ਲਈ ਇੱਕ ਅਹਿਮ ਖਬਰ ਸਾਹਮਣੇ ਆ ਰਹੀ ਹੈ। ਫਰੀਡਮ ਪਾਸ ਸਕੀਮ ਦੀ ਇੱਕ ਵੱਡੀ ਸਮੀਖਿਆ ਦੇ ਤਹਿਤ 12 ਲੱਖ ਤੋਂ ਵੱਧ ਲੰਡਨ ਸਟੇਟ ਪੈਨਸ਼ਨਰਾਂ ਨੂੰ ਆਪਣੇ ਮੁਫਤ ਯਾਤਰਾ ਲਾਭਾਂ ਦੇ ਵਿੱਚ ਕਟੌਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਵੱਧਦੀਆਂ ਲਾਗਤਾਂ ਦੇ ਕਾਰਨ ਰਾਜਧਾਨੀ ਭਰ ਦੇ ਵਿੱਚ ਸਥਾਨਕ ਕੌਂਸਲਾਂ ਦੇ ਬਜਟਾਂ ਉੱਤੇ ਭਾਰੀ ਦਬਾਅ ਬਣਦਾ ਜਾ ਰਿਹਾ ਹੈ। ਅਨੁਮਾਨ ਲਗਾਇਆ ਗਿਆ ਹੈ ਕਿ 66 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਲੋਕਾਂ ਦੇ ਲਈ ਮੁਫਤ ਜਨਤਕ ਆਵਾਜਾਈ ਮੁਹੱਈਆ ਕਰਵਾਉਣ ਦਾ ਖਰਚ 2026-27 ਦੇ ਵਿੱਤੀ ਸਾਲ ਦੇ ਵਿੱਚ 372 ਮਿਲੀਅਨ ਪੌਂਡ ਤੱਕ ਪਹੁੰਚ ਸਕਦਾ ਹੈ। ਇਹ ਰਕਮ ਪਿਛਲੇ ਸਾਲ ਦੇ ਨਾਲੋਂ ਕਰੀਬ 12% ਵੱਧ ਹੈ। ਇਸ ਪਿਛੋਕੜ ਦੇ ਵਿੱਚ ਲੰਡਨ ਦੀਆਂ ਸਾਰੀਆਂ 33 ਬੋਰੋਜ਼ ਦੀ ਨੁਮਾਇੰਦਗੀ ਕਰਨ ਵਾਲੀ ਸੰਸਥਾ ਲੰਡਨ ਕੌਂਸਲਰਾਂ ਨੇ ਖਰਚ ਘਟਾਉਣ ਦੇ ਸੰਭਾਵੀ ਵਿਕਲਪਾਂ ਦੀ ਸਮੀਖਿਆ ਕਰਨ ਦਾ ਵੀ ਐਲਾਨ ਕੀਤਾ ਹੈ। ਲੰਡਨ ਕੌਂਸਲਰ ਦੇ ਮੁੱਖ ਕਾਰਜਕਾਰੀ ਅਧਿਕਾਰੀ ਸਟੀਫਨ ਬੂਨ ਨੇ ਕਿਹਾ ਹੈ ਕਿ ਇਹ ਖਰਚਾ ਹੁਣ ਬੋਰੋਜ਼ ਦੀ ਸਮਰੱਥਾ ਤੋਂ ਬਾਹਰ ਹੁੰਦਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਅਗਲੇ ਪੜਾਅ ਦੇ ਵਿੱਚ ਇਹ ਜਾਂਚਿਆ ਜਾਵੇਗਾ ਕਿ ਸੰਭਾਵੀ ਤਬਦੀਲੀਆਂ ਦਾ ਯਾਤਰੀ ਅਤੇ ਵਿੱਤੀ ਪ੍ਰਬੰਧਾਂ ਤੇ ਕੀ ਅਸਰ ਪੈ ਸਕਦਾ ਹੈ। ਮੌਜੂਦਾ ਸਮੇਂ ਦੇ ਵਿੱਚ ਫਰੀਡਮ ਪਾਸ 66 ਸਾਲ ਜਾਂ ਫਿਰ ਇਸ ਤੋਂ ਵੱਧ ਉਮਰ ਦੇ ਲੋਕਾਂ ਨੂੰ ਗ੍ਰੇਟਰ ਲੰਡਨ ਦੇ ਅੰਦਰ ਟਰਾਂਸਪੋਰਟ ਫਾਰ ਲੰਡਨ ਦੀਆਂ ਸਾਰੀਆਂ ਸੇਵਾਵਾਂ ਤੇ ਰਾਸ਼ਟਰੀ ਰੇਲ ਰੂਟਾਂ ਉੱਤੇ ਮੁਫਤ ਯਾਤਰਾ ਦੀ ਸਹੂਲਤ ਦਿੰਦਾ ਹੈ। ਸਵੇਰ ਦੇ ਪੀਕ ਘੰਟਿਆਂ ਤੋਂ ਇਲਾਵਾ ਇਸ ਤੋਂ ਇਲਾਵਾ 60 ਤੋਂ 65 ਸਾਲ ਦੀ ਉਮਰ ਵਾਲਿਆਂ ਨੂੰ 60 ਪਲੱਸ ਲੰਡਨ ਓਇਸਟਰ ਫੋਟੋ ਕਾਰਡ ਮਿਲਦਾ ਹੈ, ਜਿਸ ਦੇ ਨਾਲ ਉਹ ਛੋਟ ਵਾਲੀ ਜਾਂ ਫਿਰ ਮੁਫਤ ਯਾਤਰਾ ਕਰ ਸਕਦੇ ਨੇ। ਇਸ ਯੋਜਨਾ ਦੇ ਲਈ ਫੰਡ ਪਾਰਕਿੰਗ ਪਰਮਿਟ ਫੀਸਾਂ, ਟ੍ਰੈਫਿਕ ਜੁਰਮਾਨੇ ਅਤੇ ਲੰਡਨ ਦੀਆਂ ਬਰੋਜ਼ ਸਮੇਤ ਸਿਟੀ ਆਫ ਲੰਡਨ ਕਾਰਪੋਰੇਸ਼ਨ ਦੇ ਯੋਗਤਾਵਾਂ ਦੇ ਰਾਹੀਂ ਆਉਂਦਾ ਹੈ। ਅੰਦਾਜ਼ਾ ਹੈ ਕਿ ਅਪ੍ਰੈਲ 2026 ਤੋਂ ਲਗਭਗ 279 ਮਿਲੀਅਨ ਯਾਤਰਾਵਾਂ ਦੇ ਲਈ ਫੰਡ ਦਿੱਤਾ ਜਾਵੇਗਾ, ਜਿਨ੍ਹਾਂ ਵਿੱਚ ਵੱਡੀ ਗਿਣਤੀ 'ਚ ਬੱਸ ਅਤੇ ਟਿਊਬ ਯਾਤਰਾਵਾਂ ਹੋਣਗੀਆਂ। ਸਮੀਖਿਆ ਦੌਰਾਨ ਕਈ ਵਿਕਲਪਾਂ ਤੇ ਵਿਚਾਰ ਕੀਤਾ ਜਾ ਰਿਹਾ ਹੈ, ਜਿਵੇਂ ਕਿ ਯੋਗਤਾ ਦੀ ਉਮਰ ਵਧਾਉਣਾ, ਆਮਦਨ ਆਧਾਰਿਤ ਜਾਂਚ ਲਾਗੂ ਕਰਨਾ ਜੋ ਰਾਸ਼ਟਰੀ ਰੇਲ ਯਾਤਰਾ ਨੂੰ ਯੋਜਨਾ ਤੋਂ ਬਾਹਰ ਕਰਨਾ। ਸਿਰਫ ਰੇਲ ਕਵਰੇਜ ਹਟਾਉਣ ਦੇ ਨਾਲ ਹੀ ਸਾਲਾਨਾ ਕਰੀਬ 150 ਮਿਲੀਅਨ ਪਾਉਂਡ ਦੀ ਬਚਤ ਹੋ ਸਕਦੀ ਹੈ। ਹਾਲਾਂਕਿ ਕਿਸੇ ਵੀ ਵੱਡੀ ਤਬਦੀਲੀ ਦੇ ਲਈ ਸੰਸਦ ਦੀ ਮਨਜ਼ੂਰੀ ਦੀ ਲੋੜ ਹੋਵੇਗੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਲੰਡਨ ਦੀ ਫਰੀਡਮ ਪਾਸ ਸਕੀਮ ਯੂਕੇ ਦੇ ਹੋਰ ਹਿੱਸਿਆਂ ਦੇ ਨਾਲੋਂ ਕਾਫੀ ਵੱਧ ਉਦਾਰ ਹੈ, ਕਿਉਂਕਿ ਬਾਹਰਲੇ ਇਲਾਕੇ ਦੇ ਵਿੱਚ ਪੈਨਸ਼ਨਰਾਂ ਨੂੰ ਸਿਰਫ ਮੁਫਤ ਬੱਸ ਯਾਤਰਾ ਦੀ ਸਹੂਲਤ ਮਿਲਦੀ ਹੈ। ਮਹਿੰਗਾਈ ਅਤੇ ਕਿਰਾਏ ਦੇ ਵਿੱਚ ਵਾਧਾ ਇਸ ਪੂਰੀ ਚਰਚਾ ਦੇ ਮੁੱਖ ਕਾਰਨ ਮੰਨੇ ਜਾ ਰਹੇ ਨੇ। ਆਉਣ ਵਾਲੇ ਮਹੀਨਿਆਂ ਦੇ ਵਿੱਚ ਇਹ ਸਮੀਖਿਆ ਇਹ ਤੈਅ ਕਰੇਗੀ ਕਿ ਲੰਡਨ ਦੇ ਵੱਡੇ ਵਰਗ ਨੂੰ ਮਿਲ ਰਹੀ ਇਹ ਮਹੱਤਵਪੂਰਨ ਯਾਤਰਾ ਸਹੂਲਤ ਕਿਹੜੇ ਰੂਪ ਦੇ ਵਿੱਚ ਜਾਰੀ ਰਹੇਗੀ।